तो अभी यहाँ पे पता नहीं क्यों इतना ट्रैफिक लगा रखा है, बहुत परेशानी हो रही है।
आपको कोई इन्फॉर्मेशन थी?
इन्फॉर्मेशन कुछ भी नहीं दी थी, बस गूगल मैप ने दिखा रखा था दस मिनट का गैप है। अब यहाँ पे एक घंटा तो हो गया हमको खड़े खड़े।
ਮੇਰਾ ਨਾਮ ਕੁਲਦੀਪ ਸਿੰਘ ਸੋਤਾ।
ਜੀ।
ਮੈਂ ਆਲ ਇੰਡੀਆ ਰਾਸ਼ਟਰੀ ਵਾਲਮੀਕ ਸਭਾ ਦਾ ਚੇਅਰਮੈਨ ਹਾਂ।
ਜੀ।
ਤੇ ਇੱਥੇ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਜਾਮ 'ਚ ਫਸੇ ਨੂੰ। ਸੋ ਬੜੀ ਪ੍ਰੋਬਲਮ ਚ ਆ, ਅਸੀਂ ਜ਼ਰੂਰੀ ਮੀਟਿੰਗ ਤੇ ਜਾਣਾ।
ਦੇਖੋ, ਦੋਨੇ ਪਾਸੇ ਟ੍ਰੈਫਿਕ ਡਾਈਵਰਟ ਕਰਨੀ ਬਣਦੀ ਸੀ, ਉਹ ਕੀਤੀ ਹੋਈ ਆ।
ਹਾਂਜੀ।
ਸਿਕਿਉਰਿਟੀ ਅਰੇਂਜਮੈਂਟ ਕਰਨੇ ਬਣਦੇ ਸੀ, ਕੀਤੇ ਹੋਏ ਆ। ਬਾਕੀ ਇਹਨਾਂ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨਾਲ ਸਾਡੀ ਗੱਲਬਾਤ ਸੀ ਹੋਈ ਹੋਈ ਆ।
टाइम लग रहा है हम लोग कम से राहुल, जयपुर से हम लोग आए हैं और एक घंटे से यहाँ खड़े हुए हैं और इतना सोचा नहीं था, दो घंटे तो हमको हरमंदर साहब दिखा रहे थे, अभी ये टाइम हो गया साढ़े तीन घंटे का।
क्या नाम है आपका?
सर, जाना किधर है?
हरमंदर साहब, अमृतसर, गोल्डन टेम्पल।
मत्था
टेकने जाना था ना, तो अभी यहाँ पे पता नहीं क्यों इतना ट्रैफिक लगा रखा है, बहुत परेशानी हो रही है।
आपको कोई इन्फॉर्मेशन थी?
इन्फॉर्मेशन कुछ भी नहीं दी थी, बस गूगल मैप ने दिखा रखा था दस मिनट का गैप है। अब यहाँ पे एक घंटा तो हो गया हमको खड़े खड़े।
कितनी देर से जाम में फंसे हो?
ਮੇਰਾ ਨਾਮ ਕੁਲਦੀਪ ਸਿੰਘ ਸੋਤਾ।
ਜੀ।
ਮੈਂ ਆਲ ਇੰਡੀਆ ਰਾਸ਼ਟਰੀ ਵਾਲਮੀਕ ਸਭਾ ਦਾ ਚੇਅਰਮੈਨ ਹਾਂ।
ਜੀ।
ਤੇ ਇੱਥੇ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਜਾਮ 'ਚ ਫਸੇ ਨੂੰ। ਸੋ ਬੜੀ ਪ੍ਰੋਬਲਮ ਚ ਆ, ਅਸੀਂ ਜ਼ਰੂਰੀ ਮੀਟਿੰਗ ਤੇ ਜਾਣਾ।
ਜੀ।
ਤੇ ਜਾਮ ਖੁੱਲ੍ਹਣਾ ਚਾਹੀਦਾ, ਨਜਾਇਜ਼ ਹੋ ਰਿਹਾ।
ਕਿੰਨੀ ਦੇਰ ਹੋ ਗਈ ਸਰ?
ਡੇਢ ਘੰਟਾ ਹੋ ਗਿਆ ਖੜੇ ਨੂੰ।
ਡੇਢ ਘੰਟਾ।
ਹਾਂਜੀ।
ਤੇ ਕੋਈ ਇੱਥੇ ਪ੍ਰਸ਼ਾਸਨ ਨਹੀਂ ਖੜਾ ਕਿ ਹਾਂ ਵੀ ਕਿਧਰੋਂ?
ਕੋਈ ਪ੍ਰਸ਼ਾਸਨ ਕੋਈ ਨਹੀਂ ਆਇਆ ਇੱਥੇ।
ਓਕੇ।
ਕੋਈ ਲਾ ਪ੍ਰਸ਼ਾਸਨ ਦਾ ਕੋਈ ਪੈਦਾ ਦਿਖਿਆ ਹੀ ਨਹੀਂ ਇੱਥੇ ਹੁਣ ਤੱਕ।
ਅੱਛਾ ਜੀ।
ਸੋ ਤੁਹਾਡੇ ਮੀਡੀਅਮ ਰਾਹੀਂ ਬੇਨਤੀ ਕਰਦੇ ਹਾਂ।
ਕ- ਵੈਸੇ ਕੱਲ ਦੀ ਇਹਨਾਂ ਦੀ ਕਾਲ ਸੀਗੀ ਕਿ ਬਾਰਾਂ ਵਜੇ ਧਰਨਾ ਲਾਣਾ, ਤੁਹਾਨੂੰ ਇਨਫੋਰਮੇਸ਼ਨ ਸੀਗੀ?
ਨਹੀਂ, ਇਹ ਸਾਨੂੰ ਨਹੀਂ ਸੀ ਤੋ।
ਨਹੀਂ ਤਾਂ ਚੇਂਜ ਕਰ ਸਕਦੇ ਸੀ ਪਲਾਨ।
ਹਾਂਜੀ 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 ਹਾਂਜੀ।
ਅੱਜ ਮੀਟਿੰਗ ਕਿੱਥੇ ਕਰਨੀ ਹੈ ਤੁਸੀਂ?
ਮੈਂ ਤਰਨ ਤਾਰਨ ਇਲੈਕਸ਼ਨ 'ਚ।
ਤਰਨ ਤਾਰਨ ਇਲੈਕਸ਼ਨ ਦੇ ਵਿੱਚ ਜਾਣਾ?
ਹਾਂਜੀ ਹਾਂਜੀ।
ਓਕੇ, ਠੀਕ।
Thank you.
ਦੇਖੋ, ਦੋਨੇ ਪਾਸੇ ਟ੍ਰੈਫਿਕ ਡਾਈਵਰਟ ਕਰਨੀ ਬਣਦੀ ਸੀ, ਉਹ ਕੀਤੀ ਹੋਈ ਆ।
ਹਾਂਜੀ।
ਸਿਕਿਉਰਿਟੀ ਅਰੇਂਜਮੈਂਟ ਕਰਨੇ ਬਣਦੇ ਸੀ, ਕੀਤੇ ਹੋਏ ਆ। ਬਾਕੀ ਇਹਨਾਂ ਦੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨਾਲ ਸਾਡੀ ਗੱਲਬਾਤ ਸੀ ਹੋਈ ਹੋਈ ਆ।
ਹਾਂਜੀ।
ਉਹਨਾਂ ਨੇ ਲੇਟੈਸਟ ਸਾਨੂੰ ਇਹ ਪਤਾ ਲੱਗਿਆ ਵੀ ਦਸ ਦਿਨ ਪੋਸਟਪੋਨ ਕਰਤਾ। ਮੇਰੀ ਅਹ ਮੇਰੀ ਹੁਣੇ ਇਹਨਾਂ ਨਾਲ ਲੇਟੈਸਟ ਗੱਲ ਹੋਈ ਆ, ਇਹ ਧਰਨਾ ਚੱਕ ਦੇਣ ਲੱਗੇ ਆ।
ਅੱਛਾ।
ਹਾਂ, ਹੁਣੇ ਬਸ ਪੰਜ ਸੱਤ ਮਿੰਟ ਦੀ ਗੱਲ ਹੈ, ਮੇਰੇ ਖਿਆਲ ਚੱਕ ਲੈਣਗੇ।
ਓਕੇ, ਤੇ ਉੱਪਰਲੇ ਲੈਵਲ ਤੇ ਜਿਹੜੀ ਇਹਨਾਂ ਦੀ ਗੱਲਾਂ ਉਹ ਹੋ ਗਈਆਂ ਹੋਈਆਂ ਨੇ, ਸੋਲਵ ਹੋ ਗਿਆ ਹੋਇਆ ਮੈਟਰ?
ਮੈਟਰ ਦੇਖੋ, ਮੈਟਰ ਸੋਲਵ ਹੋਇਆ ਕਿ ਨਹੀਂ, ਮੈਨੂੰ ਇਹਦੀ ਜਾਣਕਾਰੀ ਹਲੇ ਹੈ ਨਹੀਂ ਗੀ, ਪਰ ਜੇ ਧਰਨਾ ਚੱਕ ਰਹੇ ਆ, ਕੁਛ ਨਾ ਕੁਛ ਤੇ ਤਸੱਲੀ ਇਹਨਾਂ ਦੀ ਹੋਈ ਆ ਨਾ।
ਰਾਈਟ ਰਾਈਟ ਤੇ ਐਟ ਪ੍ਰੈਜ਼ੈਂਟ ਕਿੰਨੇ ਪੁਆਇੰਟਸ ਤੇ ਡਾਇਵਰਜੈਂਸ ਵਾਲਾ ਤੁਸੀਂ ਲਗਾਈਆਂ ਨੇ?
ਹਾਂਜੀ। ਦੇਖੋ, ਮੇਨ ਤਾਂ ਆਹੀ ਰੋਡ ਹੈਗਾ, ਜਿਹੜੀ ਪਿੱਛੇ ਸ਼ੇਰਪੁਰ ਚੌਂਕ, ਉਹਨੂੰ ਅਸੀਂ ਢੋਲੇਵਾਲ ਨੂੰ ਕੱਢ ਦੇਣ ਲੱਗੇ ਆ।
ਹੂੰ ਹੂੰ
ਜੇ ਮੇਰੇ ਪਿਛਲੇ ਪਾਸੇ ਦੇਖੋਗੇ, ਮੋਹਨ ਦਾ ਹੀ ਆਪਣੇ ਚੌਂਕ ਹੈਗਾ, ਤੇ ਉੱਥੋਂ ਅਸੀਂ ਚੀਮਾ ਚੌਂਕ ਕੱਢ ਦਾਂਗੇ।
ਹੂੰ ਹੂੰ
ਇਹਨਾਂ ਨਾਲ ਸਫੀਸ਼ੀਐਂਟ ਅਰੇਂਜਮੈਂਟ ਹੈਗੇ ਆ।
ਠੀਕ ਹੈ।
ਜੇ ਬਾਅਦ ਹੋਰ ਰੋਡ ਪਊਗੀ, ਫਿਰ ਉਹਨੂੰ ਢ- ਢੰਡਾਰੀ ਹੈਗਾ ਆ।
ਰਾਈਟ।
ਹਾਂਜੀ।
ਠੀਕ ਹੈ, ਠੀਕ ਹੈ ਸਰ।
Thank you.
ਦੋਰਾਹੇ ਤੋਂ ਆਏ ਹਾਂ, ਸੀਐਮਸੀ ਹਸਪੀਟਲ ਜਾਣਾ ਜੀ।
ਸੀਐਮਸੀ ਹਸਪੀਟਲ जाना है, किस च- कारण के लिए जाना है?
ਹਾਂਜੀ। ਡਾਇਲਸਿਸ ਕਰਾਉਣੀ ਆ, ਦੇਖੋ ਇੱਧਰ ਸੈੱਟ ਲਾਈਨ ਪਈ ਹੋਈ ਹੈ।
ये फादर साहब आप?
ਹਾਂ, ਨਹੀਂ, ਮੇਰੇ ਬ੍ਰਦਰ ਨੇ ਵੱਡੇ।
ब्रदर।
ਅੱਛਾ, ਇੱਧਰ ਬੋਲ ਕੇ ਦੇ- ਦੱਸੋ ਕੀ
ਹਾਂਜੀ।
इनके
ਹੋਇਆ ਕੀ ਇਹਨਾਂ ਨੂੰ?
ਵੀਰੇ, ਡਾਇਲਸਿਸ ਹੁੰਦੀ ਹੈ ਨਾ ਦੀ।
ਅੱਛਾ।
आज फिर एक बजे ਓਕੇ।
ਠੀਕ ਹੈ ਜੀ, ਅੱਜ ਸਾਡੇ ਇੱਕ ਵਜੇ ਦਾ ਟਾਈਮ ਸੀਗਾ, ਸਾਨੂੰ ਉਰੇ ਇੱਕ ਘੰਟਾ ਖੜ੍ਹਿਆਂ ਨੂੰ ਹੋ ਗਿਆ ਜੀ। ਹਾਂਜੀ, ਕੀ ਕਰੀਏ ਹੁਣ ਯਾਰ? ਉਹਨਾਂ ਨੇ ਧਰਨਾ ਲਾਉਣਾ ਕਿਤੇ ਹੋਰ ਜਗ੍ਹਾ ਲਾਉਣਾ, ਇੱਥੇ ਰੂਟ ਲਾਉਣਾ ਕਿ ਇਹਨਾਂ ਨੇ?
ਕੋਈ ਅ, ਪੁਲਿਸ ਵੱਲੋਂ ਕੋਈ ਟ੍ਰੈਫਿਕ ਡਿਵਰਟ ਵਗੈਰਾ ਨਹੀਂ ਕਰਾਇਆ ਗਿਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਸੀਂ ਪੁਲ ਚੜੇ ਆ, ਅੱਗੇ ਰੋਡ ਜਾਮ ਹੋਇਆ ਸਾਰਾ, ਨਾ ਹੁਣ ਪਿੱਛੇ ਜਾਣ ਜੋਗੇ ਹਾਂ ਅਸੀਂ। ਦੱਸੋ ਕੀ ਕਰੀਏ, ਇੱਥੋਂ ਕਿੱਥੇ ਉਤਰੀਏ ਅਸੀਂ?
ਕਿੰਨੇ ਵਜੇ ਦਾ ਟਾਈਮ ਲਿੱਤਾ ਸੀ ਡਾਕਟਰ ਕੋਲ?
ਸਾਡਾ ਹੈਗਾ ਇੱਕ ਵਜੇ ਟਾਈਮ ਸੀਗਾ ਜੀ, ਪੌਣਾ ਇੱਕ ਸਾਨੂੰ ਉਰੇ ਹੋ ਚੁੱਕਿਆ ਜੀ।
ਇੱਕ
ਜੇ ਅਗਰ ਅੱਜ ਡਾਇਲਸਿਸ ਨਹੀਂ ਹੁੰਦੀ ਤਾਂ ਦਿੱਕਤ ਆ ਸਕਦੀ ਹੈ?
ਦਿੱਕਤ ਤਾਂ ਆਉਂਦੀ, ਕ੍ਰੈਟਨਾਈਨ ਦਸ ਹੈ ਇਹਨਾਂ ਦੀ।
ਅੱਛਾ ਜੀ।
ਹਾਂਜੀ।
ਹਾਂਜੀ, ਕੀ ਕਹਿਣਾ?
ਬੇਨਤੀ ਹੈ ਪ੍ਰਸ਼ਾਸਨ ਨੂੰ, ਪਲੀਜ਼ ਟ੍ਰੈਫਿਕ ਪੁਲਿਸ ਨੂੰ ਥੋੜਾ ਜਿਹਾ ਦੇਖਣਾ ਚਾਹੀਦਾ ਨਾ, ਕੋਈ ਧਰਨਾ ਵਗੈਰਾ ਲਾਉਣਾ ਕਿਤੇ ਹੋਰ ਜਾ ਕੇ ਲਾ ਲੈਣਾ, ਇੱਥੇ ਰੂਟ ਲਾਉਣਾ ਕਿ ਫਲਾਈਓਵਰ ਦੇ ਉੱਪਰ ਬੰਦਾ ਕੋਈ ਅਲਟਰਨੇਟ ਵੀ ਹੈ ਨਹੀਂ, ਨੀਚੇ ਉਤਰ ਜਾਵੇ।
ਪੇਸ਼ੈਂਟ ਦਾ ਨਾਮ ਕੀ ਹੈ?
ਜਸਵਿੰਦਰ ਸਿੰਘ।
ਸਰ, ਕਿੰਨੀ ਦੇਰ ਤੋਂ ਪੇਸ਼ੈਂਟ ਨੇ?
ਇਹ ਤਕਰੀਬਨ ਦੋ ਤਿੰਨ ਸਾਲ ਤੋਂ। ਹਾਂਜੀ।
Thank.